ਹਾਲੇਲੂਇਆ। ਧੰਨਵਾਦ ਮੇਰੇ ਜਲਾਲੀ ਪਿਤਾ, ਸਵਰਗੀ ਪਿਤਾ, ਪਰਮੇਸ਼ਰ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੀ ਭਲਾਈ ਦੇ ਲਈ, ਤੁਹਾਡੀ ਦਇਆ ਦੇ ਲਈ। ਮੇਰੇ ਖੁਦਾਵੰਦ ਖੁਦਾ, ਤੁਸੀਂ ਮਹਾਨ ਹੋ, ਤੁਸੀਂ ਸਾਮਰਥੀ ਹੋ, ਤੁਸੀਂ ਜਲਾਲੀ ਹੋ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੀ ਦਇਆ ਦੇ ਲਈ। ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਪਿਤਾ, ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੁਹਾਡੀ ਦਇਆ, ਤੁਹਾਡੀ ਕਿਰਪਾ ਮੇਰੇ ਸਾਮਰਥੀ ਪਰਮੇਸ਼ਰ ਮਹਾਨ ਹੈ। ਮੇਰੇ ਸਾਮਰਥੀ ਪਿਤਾ, ਤੁਸੀਂ ਜਲਾਲ ਦੇ ਬਾਦਸ਼ਾਹ ਹੋ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਭ ਕੁਝ ਬਣਾਇਆ ਮੇਰੇ ਖੁਦਾਵੰਦ ਖੁਦਾ, ਤੁਸੀਂ ਸਭ ਚੀਜ਼ ਦੇ ਰਚਨਹਾਰ ਹੋ। ਮੇਰੇ ਸਾਮਰਥੀ ਪਰਮੇਸ਼ਵਰ, ਮੇਰੇ ਖੁਦਾਵੰਦ ਖੁਦਾ, ਜ਼ਮੀਨ ਆਸਮਾਨ ਦੇ ਮਾਲਿਕ ਹੋ ਤੁਸੀਂ ਮੇਰੇ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਉਹ ਸਿਖੰਦਰੀ ਬਿੱਲੇ ਬਾਸ਼ਾ ਕੰਦੋਰੀ ਕਥੀਰੀ ਬਾਸੀ ਖੰਬੋ ਬਸ਼ਰ ਕਤੀਰ ਬੋਸੀ ਕੰਦੋਰੀ ਬਈ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਵਰ ਖੁਦਾਵੰਦ ਖੁਦਾ, ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ, ਧੰਨਵਾਦ ਕਰਦੇ ਹਾਂ ਤੁਹਾਡੀ ਦਇਆ ਦੇ ਲਈ, ਧੰਨਵਾਦ ਕਰਦੇ ਹਾਂ ਤੁਹਾਡੀ ਕਿਰਪਾ ਦੇ ਲਈ, ਧੰਨਵਾਦ ਕਰਦੇ ਹਾਂ ਤੁਹਾਡੇ ਅਨੁਗ੍ਰਹਿ ਦੇ ਲਈ, ਧੰਨਵਾਦ ਕਰਦੇ ਹਾਂ ਤੁਹਾਡੀ ਕਿਰਪਾ ਮੇਰੇ ਸਾਮਰਥੀ ਪਰਮੇਸ਼ਵਰ, ਜੋ ਮੇਰੇ ਸਾਮਰਥੀ ਪਰਮੇਸ਼ਵਰ ਪੀੜ੍ਹੀ ਦਰ ਪੀੜ੍ਹੀ ਸਾਡੇ ਤੇ ਨਾਲ ਚਲੀ ਆਈ। ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਰਿਖੰਬੋ ਰਾਕਾ ਸ਼ਿਕੰਦਰ ਬੇਸੀ ਕੰਬੋ ਰਬਾ ਸ਼ਕੰਦੋਰੀ ਖਤੀਰੀ ਬਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ ਪਿਤਾ, ਤੁਹਾਡਾ ਧੰਨਵਾਦ, ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਯਖੰਦਰੀ ਬੇ ਸਿਖੰਬੋ ਰਬਾ ਸ਼ਕੰਦੋਰੀ ਕੇ ਥੀਰੀ ਬਾ ਸਿਕੰਦਰ ਕੇ ਥੀਰੀ ਬਾ ਸ਼ਿਕੰਦੋਰੀ ਕੋ ਸੁਕੰਦੋਰੀ ਕੇ ਸ਼ਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਅਸੀਂ ਤੁਹਾਡੇ ਤੋਂ ਦੂਰ ਹੋ ਗਏ ਸੀ ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਭਟਕ ਚੁੱਕੇ ਸੀ ਖੁਦਾਵੰਦ ਖੁਦਾ, ਲੇਕਿਨ ਮੇਰੇ ਸਾਮਰਥੀ ਪਿਤਾ, ਤੁਸੀਂ ਸਾਨੂੰ ਨਹੀਂ ਤਿਆਗਿਆ, ਤੁਸੀਂ ਸਾਨੂੰ ਛੱਡਿਆ ਨਹੀਂ ਮੇਰੇ ਖੁਦਾਵੰਦ ਪਰਮੇਸ਼ਰ। ਤੁਸੀਂ ਸਾਮਰਥੀ ਪਰਮੇਸ਼ਰ ਆਪਣੇ ਜਲਾਲੀ ਹੱਥ ਨਾਲ ਸਾਮਰਥੀ ਪਿਤਾ ਸਾਡੀ ਸੁਰੱਖਿਆ ਕੀਤੀ ਮੇਰੇ ਸਾਮਰਥੀ ਪਰਮੇਸ਼ਰ, ਸਾਨੂੰ ਬਚਾਏ ਰੱਖਿਆ, ਸਾਨੂੰ ਸੰਭਾਲੇ ਰੱਖਿਆ ਮੇਰੇ ਖੁਦਾਵੰਦ ਖੁਦਾ। ਉਹ ਸਿਖੰਬੋ ਸ਼ਿਕੰਦੋਰੀ ਕੇ ਤੇਰੇ ਬੇ ਤੁਹਾਡੀ ਵਫਾਦਾਰੀ, ਤੁਹਾਡਾ ਬਸਿਖੰਦੋਰੀ ਬਸ਼ਕੰਦੋਰੀ ਬੋ ਮੇਰੇ ਖੁਦਾਵੰਦ ਖੁਦਾ, ਉਹ ਸਖੰਦਰ ਬੇ ਪੀੜ੍ਹੀ ਦਰ ਪੀੜ੍ਹੀ ਸਾਡੇ ਨਾਲ ਚੱਲੀ ਆਈ ਮੇਰੇ ਖੁਦਾਵੰਦ ਖੁਦਾ, ਆਦਮ ਤੋਂ ਲੈ ਕੇ ਅੱਜ ਤੱਕ ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਮਨੁੱਖ ਦਾ ਕਦੇ ਹੱਥ ਨਹੀਂ ਛੱਡਿਆ ਮੇਰੇ ਸਾਮਰਥੀ ਪਰਮੇਸ਼ਰ। ਤੁਸੀਂ ਮੇਰੇ ਸਾਮਰਥੀ ਪਿਤਾ ਆਪਣੇ ਪ੍ਰੇਮ ਨੂੰ ਮੇਰੇ ਖੁਦਾਵੰਦ ਖੁਦਾ ਕਦੇ ਘਟਣ ਨਹੀਂ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਨਾ ਬੋਸੀ ਖੰਦਰ ਕੇ ਸ਼ਿਕੰਦਰ ਕੋ ਸੁਕੰਦਰ ਬੋ, ਸਾਡੇ ਗਲਤੀ ਗੁਨਾਹ ਦੇ ਵਿੱਚ, ਸਾਡੇ ਅਪਰਾਧਾਂ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਤੁਹਾਡੀ ਦਇਆ ਘਟੀ ਨਹੀਂ ਮੇਰੇ ਸਾਮਰਥੀ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਨਾ ਖੰਬੋ ਸਿਕੰਦਰ ਬੇ। ਹਾਲੇਲੂਇਆ, ਹਾਲੇਲੂਇਆ। ਤੁਸੀਂ ਸਾਨੂੰ ਡਿੱਗੇ ਹੋਏ ਨੂੰ ਉਠਾਇਆ ਮੇਰੇ ਸਾਮਰਥੀ ਪਰਮੇਸ਼ਰ। ਹਾਲੇਲੂਇਆ। ਮੇਰੇ ਖੁਦਾਵੰਦ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸਾਮਰਥੀ, ਸਾਮਰਥੀ, ਸਾਮਰਥੀ ਜਲਾਲੀ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਲਿਖਾਂ ਬੋਰੇ ਕਤਿਸ਼ਦਰ ਬੋਕਸੀ ਕੰਬ ਬਸ਼ਿਆ ਕਤੋਰੀ ਕਸੀ ਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤਾਬੋ ਸਿਕੰਦਰ ਬੋ, ਤੁਹਾਡੀਆਂ ਯੋਜਨਾਵਾਂ ਸਾਡੇ ਪ੍ਰਤੀ ਮੇਰੇ ਸਾਮਰਥੀ ਪਰਮੇਸ਼ਰ ਰੇਤ ਦੇ ਕਣਾਂ ਦੇ ਸਮਾਨ ਅਣਗਿਣਤ ਨੇ ਮੇਰੇ ਖੁਦਾਵੰਦ ਖੁਦਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਨਿਖੰਬੋ ਲਿਖ ਸਿਕੰਦਰ ਕੇ ਸ਼ਬੋਰੀ ਕੇ ਸਿਕੰਦਰ ਬੋ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ, ਧੰਨਵਾਦ ਕਰਦੇ ਹਾਂ ਉਸ ਪਵਿੱਤਰ ਲਹੂ ਦੇ ਲਈ ਜੋ ਤੁਹਾਡੇ ਇਕਲੌਤੇ ਬੇਟੇ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਪੂਰੀ ਮਨੁੱਖ ਜਾਤੀ ਦੇ ਲਈ ਬਹਾਇਆ। ਮੇਰੇ ਖੁਦਾਵੰਦ ਖੁਦਾ, ਅਸੀਂ ਧੰਨਵਾਦ ਕਰਦੇ ਹਾਂ। ਅਸੰਭ ਸਿਖੰਦਰ ਬੋਸ਼ਨਾ ਰਕਥਿਕਦਰ ਬੇ ਮੇਰੇ ਸਮਰਥੀ ਪਰਮੇਸ਼ਰ, ਉਹ ਸਿਖੰਦਰ ਬੇ ਉਸ ਮਹਾਨ ਪਾਕ ਪਵਿੱਤਰ ਕੁਰਬਾਨੀ ਨੂੰ ਮੇਰੇ ਸਮਰਥੀ ਪਰਮੇਸ਼ਰ ਅਸੀਂ ਯਾਦ ਕਰਦੇ। ਮੇਰੇ ਸਮਰਥੀ ਪਰਮੇਸ਼ਰ, ਉਹ ਸਿਖੰਦਰ ਬੇ ਅਸੀਂ ਉਸ ਕਰੂਸ ਦੀ ਕੁਰਬਾਨੀ ਨੂੰ ਯਾਦ ਰੱਖਦੇ। ਮੇਰੇ ਸਮਰਥੀ ਪਰਮੇਸ਼ਰ, ਉਹ ਸਿਖੰਬੋ ਸ਼ਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਜਿਹਦੇ ਨਾਲ ਪੂਰੀ ਮਨੁੱਖ ਜਾਤੀ ਨੂੰ ਮੁਕਤੀ ਮਿਲੀ। ਮੇਰੇ ਸਮਰਥੀ ਪਰਮੇਸ਼ਰ, ਉੱਧਾਰ ਮਿਲਿਆ। ਮੇਰੇ ਸਮਰਥੀ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਉਹ ਸਿੱਖੇ ਰਿਖੰਬੋ ਸ਼ਕਥੋਰੀ ਕਥੀਨੇ ਬਸ਼ਲਰਾ ਕਸਿਖੰਬੋ ਬਸ਼ਕਤੋਰੀ ਕਥੀਰੀ ਬੇ ਮੇਰੇ ਸਮਰਥੀ ਪਰਮੇਸ਼ਰ, ਧੰਨਵਾਦ, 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 ਧੰਨਵਾਦ। ਮੇਰੇ ਸਮਰਥੀ ਖੁਦਾਵੰਦ ਖੁਦਾ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ। ਖਾਸ਼ਾ ਖੰਦਰੀ ਕਥੀ ਸ਼ਤਰ ਬੋ ਮੇਰੇ ਸਮਰਥੀ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ, ਉਹ ਸਿੱਖੰਦਰੇ ਬੇ ਜ਼ਬੂਰ ਤਰਤਾਲੀ ਦੇ ਨਾਲ ਮੇਰੇ ਸਮਰਥੀ ਪਰਮੇਸ਼ਰ, ਜਿਸ ਤਰ੍ਹਾਂ ਤੁਹਾਡੇ ਕਲਾਮ ਦੇ ਵਿੱਚ ਲਿਖਿਆ ਮੇਰੇ ਸਮਰਥੀ ਪਰਮੇਸ਼ਰ, ਉਹ ਸਿਖੰਦਰੇ ਬੇ ਸ਼ਕੰਦੋਰੀ ਕਥੀਰੀ ਬੇ ਅਸੀਂ ਤੇਰੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਆਉਂਦੇ ਹਾਂ। ਮੇਰੇ ਸਮਰਥੀ ਪਰਮੇਸ਼ਰ, ਇੱਕ ਇੱਕ ਜਨ ਨੂੰ ਖੁਦਾਵੰਦ ਖੁਦਾ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਮੇਰੇ ਸਮਰਥੀ ਪਰਮੇਸ਼ਰ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਲੈ ਕੇ ਆਉਂਦੇ ਹਾਂ। ਸਮਰਥੀ ਖੁਦਾਵੰਦ ਖੁਦਾ, ਦਇਆ ਕਰੋ, ਇੱਕ ਇੱਕ ਜਨ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ ਆਪਣਾ ਅਨੁਗ੍ਰਹਿ ਵਾਲਾ ਹੱਥ ਰੱਖੋ। ਮੇਰੇ ਸਮਰਥੀ ਪਰਮੇਸ਼ਰ, ਆਪਣਾ ਦਇਆ ਵਾਲਾ ਹੱਥ ਰੱਖੋ। ਮੇਰੇ ਖੁਦਾਵੰਦ ਖੁਦਾ, ਯਖੰਬੋ ਸਿਖੰਬੋ ਰਿਖੰਦੇ ਰਿਖੰਬੋ ਰਿਖੰਦੇ ਰਿਖੰਬੋ ਰਿਖੰਬੇ ਸ਼ਬਰ ਕਸੁਕੰਦੋਰੀ ਬਸ਼ਲਰ ਕਥੀ ਖਸਿਕੰਬੋ ਰੇ ਬਸ਼ੇਦੋ ਬਸਿਖੰਬੋ ਰਿਖਤੇਰੇ ਬੇ। ਹਾਲੇਲੂਇਆ, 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 ਹਾਲੇਲੂਇਆ। ਹੇ ਮੇਰੇ ਪਰਮੇਸ਼ਰ, ਮੇਰਾ ਨਿਆਂ ਕਰ ਅਤੇ ਇੱਕ ਨਿਰਦਈ ਕੌਮ ਨਾਲ ਮੇਰਾ ਮੁਕੱਦਮਾ ਲੜ, ਕਪਟੀ ਅਤੇ ਭੈੜੇ ਮਨੁੱਖ ਤੋਂ ਮੈਨੂੰ ਛੁਡਾ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਨਾਬੋ ਸਿਖੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਉਹ ਸਿਥੇਰੇ ਬੇਸ਼ਿਖੰਦਰ ਕਥੋਰੀ ਬਾ ਤੁਸੀਂ ਸਾਡਾ ਮੁਕੱਦਮਾ ਲੜਦੇ ਹੋ ਮੇਰੇ ਸਮਰਥੀ ਪਰਮੇਸ਼ਰ, ਤੁਸੀਂ ਸਾਡਾ ਨਿਆਂ ਕਰਦੇ ਹੋ ਮੇਰੇ ਖੁਦਾਵੰਦ ਖੁਦਾ। ਦੇਖੰਬੋ ਸਿਕੰਦਰ ਬੇ ਧਰਮੀ ਦਾ ਲਿਸੇ ਤੇਰੀ ਬੇ ਨਿਆਂ ਕਰਨ ਲਈ ਮੇਰੇ ਸਮਰਥੀ ਪਰਮੇਸ਼ਰ, ਉਹ ਤੇਰਾ ਸਿੰਘਾਸਨ ਲੱਗਦਾ ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਸਮਰਥੀ ਪਰਮੇਸ਼ਰ। ਉਹ ਸਿਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਤੂੰ ਸਾਡੀ ਲੜਾਈ ਲੜਦਾ ਹੈ ਮੇਰੇ ਸਮਰਥੀ ਪਰਮੇਸ਼ਰ, ਤੂੰ ਸਾਡਾ ਮੁਕੱਦਮਾ ਲੜਦਾ ਮੇਰੇ ਖੁਦਾਵੰਦ ਖੁਦਾ, ਕਪਟੀ ਤੇ ਭੈੜੇ ਮਨੁੱਖਾਂ ਤੋਂ ਸਾਡੀ ਰੱਖਿਆ ਕਰ ਮੇਰੇ ਸਮਰਥੀ ਪਰਮੇਸ਼ਰ, ਕਿਉਂ ਜੋ ਮੇਰੀ ਪਨਾਹ ਦਾ ਪਰਮੇਸ਼ਰ ਤੂੰ ਹੀ ਹੈ। ਤੂੰ ਮੈਨੂੰ ਕਿਉਂ ਤਿਆਗ ਦਿੱਤਾ? ਮੈਂ ਕਿਉਂ ਵੈਰੀ ਦੇ ਹਨੇਰੇ ਦੇ ਮਾਰੇ ਵਿਰਲਾਪ ਕਰਦਾ ਫਿਰਦਾ ਹਾਂ? ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤਬੋ ਸ਼ਿਕੰਦਰ ਕੇ ਤੇਰੇ ਬੇ ਮੇਰੇ ਸਾਮਰਥੀ ਪਰਮੇਸ਼ਰ, ਤੂੰ ਦਇਆ ਕਰ ਮੇਰੇ ਸਾਮਰਥੀ ਪਰਮੇਸ਼ਰ, ਤੂੰ ਹੀ ਮੇਰੀ ਪਨਾਹ ਹੈ ਮੇਰੇ ਖੁਦਾਵੰਦ ਖੁਦਾ। ਉਹ ਸਿਕੰਦਰ ਬੇਸ਼ਿਕੰਦੋਰੀ ਬਾ ਤੂੰ ਸਾਨੂੰ ਕਦੇ ਨਾ ਤਿਆਗ ਮੇਰੇ ਸਾਮਰਥੀ ਪਰਮੇਸ਼ਰ। ਲਿਖੰਬੋ ਸਿਕੰਦਰ ਬੇਸ਼ਿਕੰਦੋਰੀ ਕੇ ਤੇਰੇ ਬੇ ਆਪਣੇ ਚਾਨਣ, ਆਪਣੀ ਸੱਚਾਈ ਨੂੰ ਭੇਜ ਕਿ ਉਹ ਮੇਰੀ ਅਗਵਾਈ ਕਰਨ ਅਤੇ ਉਹ ਮੈਨੂੰ ਤੇਰੇ ਪਵਿੱਤਰ ਪਰਬਤ ਅਤੇ ਤੇਰੀਆਂ ਡੇਰਿਆਂ ਕੋਲੋਂ ਰੀਖਾਂਬੋ ਸਿਕੰਦਰ ਬੇ ਪਹੁੰਚਾਣ ਮੇਰੇ ਖੁਦਾਵੰਦ ਖੁਦਾ। ਸੱਚਮੁੱਚ ਮੇਰੇ ਸਮਰਥੀ ਪਰਮੇਸ਼ਰ, ਆਪਣਾ ਚਾਨਣ, ਆਪਣੀ ਸੱਚਾਈ ਪੂਰੇ ਮਨੁੱਖ ਜਾਤੀ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ ਇੱਕ ਇੱਕ ਜਨ ਦੇ ਉੱਤੇ ਭੇਜ ਮੇਰੇ ਸਮਰਥੀ ਪਰਮੇਸ਼ਰ, ਜੋ ਇਸ ਸਮੇਂ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ ਖੁਦਾ, ਇੱਕ ਇੱਕ ਜਨ ਦੇ ਉੱਤੇ ਉਹ ਚਾਨਣ, ਉਹ ਰੋਸ਼ਨੀ ਉਤਰੇ ਮੇਰੇ ਸਮਰਥੀ ਪਰਮੇਸ਼ਰ, ਕਿ ਮੇਰੇ ਸਮਰਥੀ ਪਰਮੇਸ਼ਰ ਇੱਕ ਇੱਕ ਜਨ ਤੇਰੇ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚ ਸਕੇ, ਤੇਰੇ ਪਵਿੱਤਰ ਪਰਬਤ ਤੱਕ ਪਹੁੰਚ ਸਕੇ ਮੇਰੇ ਖੁਦਾਵੰਦ ਖੁਦਾ। ਤੂੰ ਦਇਆ ਕਰ, ਤੂੰ ਰਹਿਮ ਕਰ। ਤਦ ਮੈਂ ਪਰਮੇਸ਼ਰ ਦੀ ਜਗਵੇਦੀ ਕੋਲ ਜਾਵਾਂਗਾ, ਉਸ ਪਰਮੇਸ਼ਰ ਕੋਲ ਜਿਹੜਾ ਮੇਰੀ ਅੱਤ ਵੱਡੀ ਖੁਸ਼ੀ ਹੈ, ਅਤੇ ਬਰਬਤ ਵਜਾ ਕੇ ਤੇਰਾ ਧੰਨਵਾਦ ਕਰਾਂਗਾ। ਹੇ ਪਰਮੇਸ਼ਵਰ, ਮੇਰੇ ਪਰਮੇਸ਼ਵਰ, ਹੇ ਮੇਰੇ ਜੀ, ਤੂੰ ਕਿਉਂ ਝੁਕਿਆ ਹੋਇਆ ਹੈ ਅਤੇ ਅੰਦਰ ਹੀ ਅੰਦਰ ਕਿਉਂ ਪਰੇਸ਼ਾਨ ਹੈ? ਪਰਮੇਸ਼ਰ ਉੱਤੇ ਆਸ ਰੱਖ, ਮੈਂ ਤਾਂ ਫੇਰ ਉਸ ਦਾ ਧੰਨਵਾਦ ਕਰਾਂਗਾ ਜਿਹੜਾ ਮੇਰੇ ਮੁਖੜੇ ਦਾ ਬਚਾਓ ਅਤੇ ਮੇਰਾ ਪਰਮੇਸ਼ਰ ਹੈ। Hallelujah, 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 hallelujah. ਸਭ ਰਖੰਦਰ ਕੋ ਸ਼ੁਕੰਦਰ ਕੇ ਤੇਰੇ ਬੇ ਮੇਰੇ ਸਮਰਥੀ ਪਰਮੇਸ਼ਰ, ਸੱਚਮੁੱਚ ਮੇਰੇ ਖੁਦਾਵੰਦ ਖੁਦਾ ਨਾ ਬੋਸੀ ਕੰਦਰ ਬੇ, ਅਸੀਂ ਤੇਰੀ ਜਗਵੇਦੀ ਦੇ ਕੋਲ ਆ ਕੇ ਮੇਰੇ ਸਮਰਥੀ ਪਰਮੇਸ਼ਰ ਬਰਬਤ ਵਜਾ ਕੇ ਮੇਰੇ ਖੁਦਾਵੰਦ ਖੁਦਾ ਤੇਰਾ ਧੰਨਵਾਦ ਕਰਾਂਗੇ ਮੇਰੇ ਸਮਰਥੀ ਪਰਮੇਸ਼ਰ। ਏ ਮੇਰੇ ਪਰਮੇਸ਼ਰ, ਉਹ ਸਿਖੰਦਰ ਬੇ ਤੂੰ ਸਾਡੇ ਮੇਰੇ ਸਮਰਥੀ ਪਰਮੇਸ਼ਰ ਜ਼ਖਮਾਂ ਤੇ ਮਲਮ ਪੱਟੀ ਲਗਾਉਣ ਵਾਲਾ ਖੁਦਾ ਹੈ ਮੇਰੇ ਸਮਰਥੀ ਯਹੋਵਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਸਮਰਥੀ ਪਰਮੇਸ਼ਰ। ਜਿਸ ਨੇ ਤੇਰੇ ਉੱਤੇ ਆਸ ਰੱਖੀ ਹੈ ਮੇਰੇ ਖੁਦਾਵੰਦ ਖੁਦਾ, ਉਹ ਕਦੇ ਨਿਰਾਸ਼ ਨਹੀਂ ਹੁੰਦੇ ਮੇਰੇ ਸਮਰਥੀ ਪਰਮੇਸ਼ਰ। ਅੱਜ ਮੇਰੇ ਖੁਦਾਵੰਦ ਖੁਦਾ ਨਾਬੋ ਸਿਕੰਦਰ ਬੇ ਇੱਕ ਇੱਕ ਜਨ ਖੁਦਾਵੰਦ ਖੁਦਾ ਉਹ ਸਿਖਾਂਬੋ ਸ਼ਿਕੰਦੋਰੀ ਬੇ ਅਸੀਂ ਥੋਰੀ ਬਾ ਜਿਹੜੇ ਆਸ ਲੈ ਕੇ ਤੇਰੀ ਪਾਕ ਪਵਿੱਤਰ ਹਜ਼ੂਰੀ ਵਿੱਚ ਆਏ ਨੇ ਮੇਰੇ ਸਮਰਥੀ ਪਰਮੇਸ਼ਰ, ਇੱਕ ਇੱਕ ਜਨ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ ਉਹ ਸਿਕੰਦਰ ਬੇ ਤੇਰਾ ਅਨੁਗ੍ਰਹਿ ਹੋਵੇ, ਤੇਰੀ ਕਿਰਪਾ ਹੋਵੇ, ਤੇਰੀ ਦਇਆ ਹੋਵੇ ਮੇਰੇ ਸਮਰਥੀ ਪਰਮੇਸ਼ਰ। ਔਰ ਇੱਕ ਇੱਕ ਜਨ ਦੇ ਮੂੰਹ ਦੇ ਵਿੱਚ ਮੇਰੇ ਸਮਰਥੀ ਪਰਮੇਸ਼ਰ ਤੇਰੇ ਨਾਮ ਨੂੰ ਔਰ ਜਲਾਲ ਮਿਲੇ ਮੇਰੇ ਖੁਦਾਵੰਦ ਖੁਦਾ। ਉਹ ਸਿਕੰਦਰ ਬੋ ਸ਼ਕੰਦਰ ਖੇਤਰੀ ਬਸ ਸਿਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਅਸੀਂ ਸਭ ਤੇਰਾ ਧੰਨਵਾਦ ਕਰਦੇ ਮੇਰੇ ਖੁਦਾਵੰਦ ਖੁਦਾ। ਉਹ ਲਾਬਾ ਸਿਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਬਿਮਾਰਾਂ ਦੇ ਲਈ ਖੁਦਾਵੰਦ ਖੁਦਾ, ਜਿਹੜੇ ਬਿਮਾਰ ਮੇਰੇ ਸਮਰਥੀ ਪਰਮੇਸ਼ਰ ਇਸ ਸਮੇਂ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ ਖੁਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਮੇਰੇ ਸਮਰਥੀ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦਾ ਪਾਕ ਪਵਿੱਤਰ ਜਲਾਲੀ ਲਹੂ ਮੇਰੇ ਖੁਦਾਵੰਦ ਖੁਦਾ ਇਹਨਾਂ ਨੂੰ ਆਜ਼ਾਦ ਕਰੇ, ਇਹਨਾਂ ਨੂੰ ਸ਼ਿਫਾ ਦੇਵੇ, ਇਹਨਾਂ ਨੂੰ ਆਜ਼ਾਦ ਕਰੇ, ਇਹਨਾਂ ਨੂੰ ਚੰਗਾਈ ਕਰੇ ਮੇਰੇ ਸਮਰਥੀ ਪਰਮੇਸ਼ਰ। ਅਬਾ ਸਿਕੰਦਰ ਬੇ ਲਿਖੰਬੋ ਰੇ ਬਸ਼ਿਕੰਦਰ ਕਥੀਰੀ ਬੋ ਜਬੋ ਸਿਕੰਦਰ ਬੇ ਸ਼ਰਾਰਾ ਥੋਤੀ ਕੰਦਰ ਬੇ ਮੇਰੇ ਖੁਦਾਵੰਦ ਖੁਦਾ, ਇੱਕ ਇੱਕ ਜਨ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ ਸ਼ਿਫਾ ਉਤਰੇ ਖੁਦਾਵੰਦ ਖੁਦਾ। ਪ੍ਰਭੂ ਯਿਸੂ ਮਸੀਹ ਦਾ ਪਾਕ ਪਵਿੱਤਰ ਲਹੂ ਸਰ ਤੋਂ ਲੈ ਕੇ ਪੈਰਾਂ ਤੱਕ ਹਰ ਤਰ੍ਹਾਂ ਦੇ ਰੋਗ ਨੂੰ ਨਾਸ਼ ਕਰੇ ਮੇਰੇ ਖੁਦਾਵੰਦ ਖੁਦਾ। ਹਰ ਤਰ੍ਹਾਂ ਦਾ ਪੇਟ ਦਾ ਰੋਗ, ਸਿਰ ਦਾ ਰੋਗ, ਹਰ ਤਰ੍ਹਾਂ ਦਾ ਦਰਦ ਖੁਦਾਵੰਦ ਖੁਦਾ, ਹਰ ਤਰ੍ਹਾਂ ਦਾ ਚਮੜੀ ਦਾ ਰੋਗ ਮੇਰੇ ਸਮਰਥੀ ਪਰਮੇਸ਼ਰ, ਹਰ ਤਰ੍ਹਾਂ ਦੇ ਡਿਪਰੈਸ਼ਨ ਨੂੰ ਮੈਂ ਕਮਾਂਡ ਕਰਦਾ ਵਾਂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਆਊਟ ਹੋ ਜਾ। ਨਿਖੰਬੋ ਰਿਖਲ ਦੇ ਬੇ ਸ਼ਕਾ ਦੋਲੇ ਕੇ ਸਿਕੰਬੋ ਰਬਾ ਸ਼ਕਾ ਦੋਰੇ ਬੇ ਹਰ ਪੇਟ ਦਾ ਰੋਗ, ਹਰ ਰਬੋ ਸਿਕੰਦਰ, ਹਰ ਤਰ੍ਹਾਂ ਦੀ ਇਨਫੈਕਸ਼ਨ, ਬਲੱਡ ਦੇ ਰੋਗ, ਥਾਇਰਾਇਡ ਦਾ ਰੋਗ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਆਊਟ ਹੋ ਜਾ। ਨਬੋ ਸਿਕੰਬੋ ਸ਼ਕਦਰ ਬੇ ਬਾਡੀ ਦਾ ਇੱਕ ਇੱਕ ਅੰਗ ਨਾਰਮਲ ਕੰਮ ਕਰੇ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ। ਤੁਹਾਡੀ ਬਾਡੀ ਦਾ ਇੱਕ ਇੱਕ ਅੰਗ, ਇੱਕ ਇੱਕ ਅੰਗ ਨਾਰਮਲ ਕੰਮ ਕਰੇ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ, ਨਾਰਮਲ ਕੰਮ ਕਰੇ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ। Be normal in the name of Jesus. ਨੀਰ ਰਬਾ ਸ਼ੋਰ ਖੰਦਰ ਬਿਸ਼ਲ ਰਕ ਥੋਰੀ ਬਸੀ ਕੰਬੋਰੀ ਵਤਰ ਬਕਸ਼ ਕਦੋਰੀ ਕਿਸੇ ਕੰਦੇ ਦਇਆ ਕਰ, ਦਇਆ ਕਰ, ਦਇਆ ਕਰ ਖੁਦਾਵੰਦ ਖੁਦਾ, ਇੱਕ ਇੱਕ ਜਨ ਦੇ ਉੱਤੇ ਦਇਆ ਕਰ ਮੇਰੇ ਸਮਰਥੀ ਪਰਮੇਸ਼ਰ, ਇੱਕ ਇੱਕ ਜਨ ਦੇ ਉੱਤੇ ਰਹਿਮ ਕਰ ਖੁਦਾਵੰਦ ਪਿਤਾ। ਨਾ ਬੋ ਸਿਖੰਬੋ ਬਸ਼ਕੰਦੋਰੀ ਕੇ ਥੀਰੀ ਬੋ ਸਿਕੰਦਰ ਕੇ ਤੇਰੇ ਬੇ ਮੇਰੇ ਸਮਰਥੀ ਪਰਮੇਸ਼ਰ ਲਿਸਾ ਖੰਦਰੋ ਵੋ ਸ਼ਕਦਰ ਹਰ ਬਾਂਝਪਨ ਦੇ ਆਤਮਾ ਨੂੰ ਉਹ ਸਿਖੰਦਰ ਬੇ ਮੇਰੇ ਸਮਰਥੀ ਪਰਮੇਸ਼ਰ ਤੂੰ ਦੂਰ ਕਰ ਮੇਰੇ ਖੁਦਾਵੰਦ ਖੁਦਾ। ਤੇਰਾ ਕਲਾਮ ਕਹਿੰਦਾ ਮੇਰੇ ਸਮਰਥੀ ਪਰਮੇਸ਼ਰ, ਤੇਰਾ ਵਚਨ ਕਹਿੰਦਾ ਮੇਰੇ ਸਮਰਥੀ ਪਰਮੇਸ਼ਰ ਕਿ ਤੂੰ ਬਾਂਝ ਨੂੰ ਆਨੰਦ ਕਰਨ ਵਾਲੀ ਮਾਤਾ ਬਣਾਉਂਦਾ ਮੇਰੇ ਸਮਰਥੀ ਪਿਤਾ। ਮੇਰੇ ਖੁਦਾਵੰਦ ਖੁਦਾ ਇੱਕ ਇੱਕ ਜੀਵਨ ਦਾ ਬਸ਼ੋਰੀ ਸਿਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ ਹਰ ਰਬੋ ਸਿਕੰਦਰ ਬੋ ਮੇਰੇ ਖੁਦਾਵੰਦ ਖੁਦਾ ਦਇਆ ਕਰ, ਦਇਆ ਕਰ, ਦਇਆ ਕਰ। ਬਾਂਝਪਨ ਦੇ ਆਤਮਾ ਨੂੰ ਮੇਰੇ ਸਮਰਥੀ ਪਰਮੇਸ਼ਰ ਦੇ ਜੀਵਨ ਦੇ ਵਿੱਚੋਂ ਆਊਟ ਹੋ ਜਾਏ। ਲੇਬਾ ਸਿਕੰਦਰ ਬੇ ਸ਼ਕੰਦਰ ਬੇ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਲਹੂ ਦੇ ਨਾਲ ਮੇਰੇ ਖੁਦਾਵੰਦ ਖੁਦਾ ਇਹ ਬਲੈਸ ਹੋਣ, ਇਹਨਾਂ ਦੇ ਗਰਭ ਬਲੈਸ ਹੋਣ ਮੇਰੇ ਸਮਰਥੀ ਪਰਮੇਸ਼ਰ। ਗਰਭ ਦਾ ਫਲ ਤੇਰੇ ਵੱਲੋਂ ਹੈ ਮੇਰੇ ਸਮਰਥੀ ਪਰਮੇਸ਼ਰ। ਰਿਖੰਬੋ ਸਿਕੰਦਰ ਬੇ ਮੇਰੇ ਸਮਰਥੀ ਖੁਦਾਵੰਦ ਖੁਦਾ ਨਬੋ ਸਿਕੇ ਬਾਬਾ ਸ਼ਾਨਾ ਕਥੂ ਕਥੋਰੀ ਬਸ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਇਹ ਬਲੈਸ ਨੇ, ਇਹ ਬਲੈਸ ਨੇ, ਇਹਨਾਂ ਦੇ ਘਰ ਬਲੈਸ ਨੇ, ਇਹ ਫਰੂਟਫੁਲ ਨੇ। ਬਾਰਾ ਬਸ ਸਿਕੰਦਰ ਬੇ, in the name of Jesus. ਖੁਦਾਵੰਦ ਖੁਦਾ, ਪ੍ਰੈਗਨੈਂਸੀਜ਼ ਨੂੰ, ਡਿਲੀਵਰੀਜ਼ ਨੂੰ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਵਿੱਚ ਸੇਫ ਕਰਦੇ, ਸਿਕਿਉਰ ਕਰਦੇ। ਖੁਦਾਵੰਦ ਖੁਦਾ, ਦੁਸ਼ਟ ਦੀ ਹਰ ਇੱਕ ਚਾਲ ਵਾਰ ਘਾਤ, ਮੇਰੇ ਖੁਦਾਵੰਦ ਖੁਦਾ, ਜੋ ਇਹਨਾਂ ਦੇ ਵਿਰੋਧ ਦੇ ਵਿੱਚ ਕੰਮ ਕਰੀ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਧੰਨਵਾਦ ਮੇਰੇ ਜਲਾਲੀ ਪਿਤਾ, ਤੇਰਾ ਧੰਨਵਾਦ। ਖੁਦਾਵੰਦ ਖੁਦਾ, ਤੇਰਾ ਧੰਨਵਾਦ। ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ। ਮੇਰੇ ਸਾਮਰਥੀ ਯਹੋਵਾ ਪਿਤਾ, ਮੇਰੇ ਸਾਮਰਥੀ ਖੁਦਾਵੰਦ ਖੁਦਾ, ਛੋਟੇ ਬੱਚਿਆਂ ਨੂੰ, ਬੇਟੀਆਂ ਨੂੰ, ਯੂਥ ਨੂੰ ਖੁਦਾਵੰਦ ਖੁਦਾ ਤੂੰ ਆਪਣੇ ਸਾਮਰਥੀ ਕੰਟਰੋਲ ਦੇ ਵਿੱਚ ਲੈ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਆਪਣੇ ਸੁਰੱਖਿਆ ਵਾਲੇ ਦੂਤ, ਮੇਰੇ ਖੁਦਾਵੰਦ ਖੁਦਾ, ਖਾਸ ਕਰਕੇ ਬੇਟੀਆਂ ਨੂੰ ਮੁਹੱਈਆ ਕਰਾ। ਖੁਦਾਵੰਦ ਪਰਮੇਸ਼ਰ, ਦੁਸ਼ਟ ਦੀ ਹਰ ਇੱਕ ਚਾਲ ਵਾਰ ਘਾਤ, ਮੇਰੇ ਖੁਦਾਵੰਦ ਖੁਦਾ, ਜੋ ਉਹਨਾਂ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਓ ਖੰਬਾ ਸਿਖਾਂਬੋਰੀ ਬਾ ਸ਼ਕੰਤੋਰੀ ਕਥਿਕੰਬੋਰੀ ਖੰਸਿਤਨ ਬਖਸ਼ੋਰੀ ਬਸਿਕੰਦੋਰੀ ਬੋ। ਹਾਲੇਲੂਇਆ, ਹਾਲੇਲੂਇਆ। ਓਲੇ ਲੈ ਬਸ਼ਨਾ ਰਕਤੀ ਕੰਦਰ ਬੋ ਸਿਕੰਦੋਰੀ ਬੇ ਆਰ ਬੋਸ਼ੋ ਥੋਰੀ ਬਾ। ਮੈਰਿਡ ਕਪਲਸ ਨੂੰ ਬਲੈਸ ਕਰ ਮੇਰੇ ਖੁਦਾ ਖੁਦਾ। ਦੁਸ਼ਟ ਜੋ ਉਹਨਾਂ ਨੂੰ ਅਲੱਗ ਕਰਨਾ ਚਾਹ ਰਿਹਾ, ਉਹਨਾਂ ਦੇ ਵਿੱਚ ਲੜਾਈ ਝਗੜਾ ਪਾਉਣ ਵਾਲੀ ਹਰ ਇੱਕ ਵਿਰੋਧੀ ਦੀ ਚਾਲ ਨੂੰ ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਯਾਖੰਦਰ ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਬਲੈਸ ਕਰਦੇ ਹਾਂ ਪਾਸਪੋਰਟਸ ਨੂੰ ਮੇਰੇ ਖੁਦਾ ਖੁਦਾ, ਉਹ ਫਾਈਲਸ ਨੂੰ ਮੇਰੇ ਸਾਮਰਥੀ ਪਰਮੇਸ਼ਵਰ, ਮੇਰੇ ਸਾਮਰਥੀ ਖੁਦਾ ਖੁਦਾ, ਜੋ ਇਮੀਗ੍ਰੇਸ਼ਨ ਦੇ ਵਿੱਚ ਜਾ ਰਹੀਆਂ ਨੇ, ਹਰ ਇੱਕ ਸੋਰਸ ਨੂੰ ਮੇਰੇ ਸਾਮਰਥੀ ਖੁਦਾ ਖੁਦਾ, ਜੋ ਵੀਜ਼ਾ ਦੇ ਲਈ ਇਮੀਗ੍ਰੇਸ਼ਨ ਡਿਪਾਰਟਮੈਂਟਸ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਜਾ ਰਿਹਾ, ਹਰ ਇੱਕ ਉਸ ਚੀਜ਼ ਨੂੰ ਬਲੈਸ ਕਰਦੇ ਮੇਰੇ ਖੁਦਾ ਖੁਦਾ। ਤੇਰਾ ਡਿਵਾਈਨ ਫੇਵਰ ਮੰਗਦੇ ਮੇਰੇ ਸਾਮਰਥੀ ਯਹੋਵਾ ਪਿਤਾ, ਤੇਰਾ ਡਿਵਾਈਨ ਫੇਵਰ ਮੇਰੇ ਸਾਮਰਥੀ ਪਰਮੇਸ਼ਰ ਇੱਕ ਇੱਕ ਫਾਈਲ ਦੇ ਉੱਤੇ, ਇੱਕ ਇੱਕ ਡਾਕੂਮੈਂਟਸ ਦੇ ਉੱਤੇ ਮੰਗਦੇ ਮੇਰੇ ਸਾਮਰਥੀ ਪਰਮੇਸ਼ਰ। ਯਖਨ ਰਬੋ ਸ਼ਾਨਾ ਰਕਥੀ ਖੰਬੋ ਸਿਕੰਦਰ ਬਿੱਲਬੋ ਸਿਕੰਦਰ ਬੋ। ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਡਿਵਾਈਨ ਫੇਵਰ ਤੇਰੇ ਲੋਕਾਂ ਦੇ ਨਾਲ ਹੈ ਮੇਰੇ ਖੁਦਾ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਸਾਮਰਥੀ ਪਰਮੇਸ਼ਰ। ਹਰ ਤਰ੍ਹਾਂ ਦੇ ਲਾਸ ਨੂੰ, ਹਰ ਤਰ੍ਹਾਂ ਦੇ ਫਰਾਡ ਨੂੰ ਅਸੀਂ ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਮੇਰੇ ਖੁਦਾ ਖੁਦਾ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ, ਉਹ ਪ੍ਰਭੂ ਯਿਸੂ ਮਸੀਹ ਦਾ ਲਹੂ ਕੰਮ ਕਰੇ ਸਿਰ ਤੋਂ ਲੈ ਕੇ ਪੈਰਾਂ ਤੱਕ। ਮੇਰੇ ਖੁਦਾ ਖੁਦਾ, ਦਇਆ ਕਰ, ਦਇਆ ਕਰ, ਰਹਿਮ ਕਰ ਮੇਰੇ ਸਾਮਰਥੀ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਅਸੀਂ ਆਪਣੇ ਜੀਵਨ ਦੇ ਉੱਤੇ, ਆਪਣੇ ਬੱਚਿਆਂ ਦੇ ਉੱਤੇ, ਆਪਣੇ ਘਰਾਣੇ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ, ਜੌਬ ਦੇ ਉੱਤੇ, ਬਿਜ਼ਨਸ ਕਨਵੈਂਸਸ ਦੇ ਉੱਤੇ, ਭੰਡਾਰਾਂ ਦੇ ਉੱਤੇ ਲਗਾਨੇ ਮੇਰੇ ਖੁਦਾ ਖੁਦਾ। ਦਇਆ ਕਰ, ਰਹਿਮ ਕਰ ਮੇਰੇ ਸਾਮਰਥੀ ਪਿਤਾ, ਤੂੰ ਦਇਆ ਕਰ, ਤੂੰ ਰਹਿਮ ਕਰ ਜਲਾਲੀ ਪਰਮੇਸ਼ਰ। ਹਾਲੇਲੂਇਆ। ਬਸ ਸਿਖਾਂਬੋਰੀ ਖੰਦਰੇ ਬੇਸ਼ਕੰਦੋਰੀ ਕੇ ਤੇਰੇ। ਅੱਜ ਦਾ ਦਿਨ ਸਾਡਾ ਮੁਬਾਰਕ ਹੈ। ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਮੇਰੇ ਸਾਮਰਥੀ ਪਰਮੇਸ਼ਰ। ਹਰ ਇੱਕ ਦੁਰਘਟਨਾ, ਹਰ ਇੱਕ ਬੁਰੀ ਖਬਰ, ਹਰ ਇੱਕ ਐਕਸੀਡੈਂਟ ਦੇ ਵਾਰ ਨੂੰ ਅਸੀਂ ਕੈਂਸਲ ਕਰਦੇ ਹਾਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਮੇਰੇ ਸਾਮਰਥੀ ਪਿਤਾ, ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ। ਤੇਰਾ ਆਤਮਾ ਇੱਕ ਇੱਕ ਜਨ ਨੂੰ ਚਲਾਵੇ ਮੇਰੇ ਖੁਦਾ ਖੁਦਾ। ਧੰਨਵਾਦ ਮੇਰੇ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਸਾਮਰਥੀ ਪਿਤਾ। ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ ਸਵਰਗ ਦੇ ਵਿੱਚ।